ਜਦ ਗੁਰੂ ਨਾਨਕ ਦੇਵ ਜੀ ਨੌਂ ਵਰ੍ਹਿਆਂ ਦੇ ਹੋ ਗਏ ਤਾਂ ਉਹਨਾਂ ਦੇ ਪਿਤਾ ਜੀ ਨੇ ਜਨੇਊ ਦੀ ਰਸਮ ਦਾ ਸੋਚਿਆ। ਜਦ ਤੱਕ ਹਿੰਦੂ ਧਰਮ ਵਿੱਚ ਬੱਚੇ ਨੂੰ ਜਨੇਊ ਨਹੀਂ ਪਾਇਆ ਜਾਂਦਾ ਸੀ, ਤਦ ਤੱਕ ਉਹ ਬਰਾਦਰੀ ਦਾ ਨਹੀਂ ਮੰਨਿਆ ਜਾਂਦਾ ਸੀ। ਸਾਰੇ ਪਰਿਵਾਰ ਵਾਲੇ ਰਸਮ ਨੂੰ ਨਿਭਾਉਣ ਲਈ ਇਕੱਠੇ ਹੋਏ। ਪੰਡਤ ਹਰਦਿਆਲ ਨਿਯਤ ਸਮੇਂ 'ਤੇ ਪਹੁੰਚ ਕੇ ਰਸਮ ਸ਼ੁਰੂ ਕੀਤੀ। ਬਾਲਕ ਗੁਰੂ ਜੀ ਪੰਡਤ ਦੇ ਸਾਹਮਣੇ ਬਿਠਾਇਆ ਗਿਆ। ਸਾਰੇ ਰਿਸ਼ਤੇਦਾਰ ਤੇ ਪਿੰਡ ਵਾਲੇ ਗੁਰੂ ਜੀ ਦੇ ਆਲੇ-ਦੁਆਲੇ ਬੈਠ ਗਏ। ਸਾਰੀ ਰਸਮਾਂ ਨਿਭਾਉਂਦੇ ਹੋਏ ਪੰਡਤ ਜੀ ਗੁਰੂ ਜੀ ਦੇ ਸਰੀਰ ਉੱਪਰ ਇੱਕ ਧਾਗਾ ਜਾਂ ਜਨੇਊ ਬੰਨ੍ਹਣ ਲੱਗਾ ਤਾਂ ਕਿ ਰਸਮ ਪੂਰੀ ਕੀਤੀ ਜਾ ਸਕੇ। ਸਾਰੇ ਪਰਿਵਾਰ ਵਾਲੇ ਇਹ ਵੇਖ ਕੇ ਖੁਸ਼ ਹੋਏ। ਉਸ ਵੇਲੇ ਸਭ ਹੈਰਾਨ ਤੇ ਪਰੇਸ਼ਾਨ ਹੋ ਗਏ ਜਦ ਗੁਰੂ ਜੀ ਨੇ ਪੰਡਤ ਨੂੰ ਪਿੱਛੇ ਕਰਦੇ ਹੋਏ ਜਨੇਊ ਪਾਉਣ ਤੋਂ ਮਨ੍ਹਾ ਕਰ ਦਿੱਤਾ ਅਤੇ ਪੰਡਤ ਤੋਂ ਪੁੱਛਿਆ, "ਤੁਸੀਂ ਇਹ ਕੀ ਕਰ ਰਹੇ ਹੋ? ਪਹਿਲਾਂ ਮੈਨੂੰ ਇਸ ਧਾਗੇ ਤੇ ਜਨੇਊ ਦਾ ਮਤਲਬ ਤਾਂ ਦੱਸੋ?" ਪੰਡਿਤ ਨੇ ਜਵਾਬ ਦਿੱਤਾ, "ਇਹ ਪਵਿੱਤਰ ਜਨੇਊ ਇੱਕ ਰਸਮ ਹੈ ਤੇ ਉੱਚੀ ਤੇ ਖੱਤਰੀ ਜਾਤ ਦੀ ਨਿਸ਼ਾਨੀ ਹੈ।" ਪਰ ਗੁਰੂ ਜੀ ਪੰਡਤ ਦੇ ਜਵਾਬ ਤੋਂ ਸੰਤੁਸ਼ਟ ਨਹੀਂ ਹੋਏ। ਉਹਨਾਂ ਨੇ ਫਿਰ ਕਿਹਾ ਕਿ ਇਹ ਕਿਵੇਂ ਹੋ ਸਕਦਾ ਹੈ ਕਿ ਇਨਸਾਨ ਇੱਕ ਧਾਗੇ ਤੋਂ ਪਹਿਚਾਣਿਆ ਜਾਵੇ? ਇਨਸਾਨ ਦੀ ਪਹਿਚਾਣ ਤੇ ਉਸਦੇ ਕਰਮਾਂ ਨਾਲ ਹੁੰਦੀ ਹੈ। ਇਹ ਕਿਵੇਂ ਹੋ ਸਕਦਾ ਹੈ ਕਿ ਇੱਕ ਕਠੋਰ ਤੇ ਦੁਸ਼ਟ ਇਨਸਾਨ ਇਹ ਜਨੇਊ ਪਾ ਕੇ ਉੱਚੀ ਜਾਤ ਦਾ ਬਣ ਜਾਏਗਾ? ਤਦ ਗੁਰੂ ਜੀ ਇਹ ਜਨੇਊ ਤੇ ਮਨੁੱਖ ਨਾਲ ਦੂਜੀ ਦੁਨੀਆ ਵਿੱਚ ਵੀ ਨਹੀਂ ਜਾ ਜਾਵੇਗਾ ਇੱਥੇ ਇਹ ਤੇ ਇੱਥੇ ਹੀ ਟੁੱਟ ਜਾਂ ਸੁਆਹ ਹੋ ਜਾਵੇਗਾ। ਪੰਡਤ ਨੇ ਇੱਕ ਵਾਰੀ ਫਿਰ ਸਮਝਾਇਆ ਕਿ ਇਹ ਖੱਤਰੀ ਜਾਤ ਦੀ ਪਹਿਚਾਣ ਹੈ ਤੇ ਤੁਹਾਡੇ ਬਾਪ ਦਾਦੇ ਵੀ ਇਸ ਨੂੰ ਪਾਉਂਦੇ ਰਹੇ ਹਨ। ਪਰ ਗੁਰੂ ਜੀ ਨਹੀਂ ਮੰਨੇ ਅਤੇ ਉਹਨਾਂ ਨੇ ਕਿਹਾ ਕਿ ਇਹ ਜਨੇਊ ਪਾਉਣਾ ਬੇਕਾਰ ਹੈ, ਇਹ ਕੋਈ ਧਰਮੀ ਫਾਇਦਾ ਨਹੀਂ। ਜਦ ਤੱਕ ਮਨੁੱਖ ਮਰਦਾ ਹੈ, ਉਸ ਵੇਲੇ ਇਹ ਧਾਗਾ ਉਤਾਰ ਦਿੱਤਾ ਜਾਂਦਾ ਹੈ। ਅਗਰ ਤੁਸੀਂ ਮੈਨੂੰ ਕੋਈ ਜਨੇਊ ਪਾਉਣਾ ਹੈ ਤਾਂ ਇਸ ਤਰ੍ਹਾਂ ਦਾ ਲਿਆਓ ਕਿ ਅਗਲੀ ਦੁਨੀਆ ਵਿੱਚ ਵੀ ਮੇਰੇ ਨਾਲ ਜਾ ਸਕੇ। ਜਦ ਗੁਰੂ ਨਾਨਕ ਨੇ ਜਨੇਊ ਪਾਉਣ ਤੋਂ ਮਨ੍ਹਾ ਕਰ ਦਿੱਤਾ ਤਾਂ ਪੰਡਿਤ ਨੇ ਪੁੱਛਿਆ ਕਿ ਤੁਸੀਂ ਦੱਸੋ ਕਿਸ ਤਰ੍ਹਾਂ ਦਾ ਜਨੇਊ ਪਾਉਣਾ ਚਾਹੀਦਾ ਹੈ ਜੋ ਦੂਸਰੀ ਦੁਨੀਆ ਵਿੱਚ ਵੀ ਜਾਵੇ। ਗੁਰੂ ਜੀ ਨੇ ਇਹ ਸੁਣ ਕੇ ਬਾਣੀ ਉਚਾਰਨ ਕੀਤੀ, ਦਇਆ ਕਪਾਹ ਸੰਤੋਖ ਸੂਤ, ਜਤ ਗੰਢੀ ਸਤ ਵੱਟ। ਇਹੋ ਜਨੇਊ ਜੀਅ ਕਾ ਹਈ ਤਾ ਪਾਡੈ ਘੱਤ। ਨਾ ਇਹੋ ਤੂਟੈ ਨਾ ਮਲ ਲੱਗੈ, ਨਾ ਇਹੋ ਜਲੈ ਨਾ ਜਾਇ। ਧੰਨ ਸੋ ਮਾਣਸ ਨਾਨਕਾ, ਜੋ ਗਲ ਚੱਲੈ ਪਾਇ। ਸੋ ਪੰਡਤ ਜੀ, ਜੇ ਤੁਸੀਂ ਇਸ ਤਰ੍ਹਾਂ ਦਾ ਜਨੇਊ ਲਿਆ ਸਕੋ ਤਾਂ ਮੈਂ ਤੁਹਾਨੂੰ ਉਸ ਜਨੇਊ ਪਾਉਣ ਤੋਂ ਇਨਕਾਰ ਨਹੀਂ ਕਰਾਂਗਾ। ਇਹ ਗੱਲਾਂ ਗੁਰੂ ਜੀ ਦੀਆਂ ਸੁਣ ਕੇ ਪੰਡਤ ਨੂੰ ਗਿਆਨ ਹੋ ਗਿਆ। ਉਹ ਕਹਿਣ ਲੱਗਾ, ਮਹਿਤਾ ਜੀ, ਇਹ ਬਾਲਕ ਪੁਰਾਣੀਆਂ ਲੀਹਾਂ 'ਤੇ ਨਹੀਂ ਚੱਲੇਗਾ, ਇਹ ਤਾਂ ਨਵੇਂ ਪੈੜ ਜਾਵੇਗਾ ਤੇ ਲੋਕਾਂ ਨੂੰ ਸੱਚ ਦੇ ਰਾਹ ਦੱਸੇਗਾ। ਇਹ ਕਹਿ ਕੇ ਪੰਡਤ ਨੇ ਬਾਲਕ ਗੁਰੂ ਨਾਨਕ ਅੱਗੇ ਸਿਰ ਨਿਵਾਇਆ। ਸਾਰੇ ਸਗੇ ਸੰਬੰਧੀ ਬਹੁਤ ਅਚਰਜ ਵਿੱਚ ਸਨ, ਪਰ ਪਿਤਾ ਮਹਿਤਾ ਕਾਲੂ ਬੜੇ ਦਿਲਗੀਰ ਸਨ ਕਿ ਨਾਨਕ ਨੇ ਕੁੱਲ ਦੀ ਰੀਤ ਤੋੜ ਦਿੱਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੁੱਲ ਚੁੱਕ ਮਾਫ਼।